ਹਾਂ।
ਹਾਂ ਪਹਿਲਾਂ ਸ਼ਹਿਰ ਧੁੱਪੇ ਮੱਥੂ ਹੋਣਾ
ਹਾਂ ਚੱਲ ਹੋਰ ਕੋਈ ਗੱਲ
ਨਾਲ ਲਿਆ ਦੇ ਯਾਰ ਸਾਈਕਲ ਤੇ
ਕਿਹੜੀ ਲੈ
ਲਿਆ ਦੂੰਗਾ।
ਪੂਰੀ ਹਾਂ
ਕੈਂਪ ਕੈਂਪਰੀ?
ਮੈਂ ਕਹਿੰਦਾ ਨਾ ਉਹ ਮਾੜੂ ਨੂੰ ਕੋਈ ਸੂਟ ਲੈ ਕੇ ਦੇ ਵਧੀਆ।
ਆ ਮਾੜੇ ਭੈਣ ਦੀ ਫੌਜੀ ਭਾਗ ਕੇ ਮਨੇ ਤੇਰਾ
ਕਿਹੜਾ ਲੈ ਕਿਹੜਾ ਲੈ ਦਈਏ? ਚੱਡੀ ਲੈ ਦਈਏ ਬੁੜੀਆਂ ਵਾਲੀ? ਚੱਡੀ ਲੈ ਦਈਏ?
ਪ ਪਤਾ ਨਹੀਂ ਇੱਥੇ ਬੀਲਿਆ ਪਿਆ ਫਿਰ
ਬੀੜਾ ਤਾਂ ਤੈਨੂੰ ਦੇ ਦਿੰਦੇ ਆ।
ਇੱਥੇ ਬੋਲਾ ਪਿਆ
ਹੈ ਨਹੀਂ
ਉਹ ਕਾਗਜ਼ ਤੇ ਚਾਹ ਦੇ ਕੀ ਹੈ ਇੱਥੇ
ਇੱਥੇ ਹੈ ਨਹੀਂ
ਇੱਥੇ ਹੀ ਕੱਢਿਆ ਸੀ ਹਾਂ
ਇੱਕ ਤੈਨੂੰ ਨਵੀਂ ਚੱਡੀ ਲੈ ਕੇ ਦੇ ਅੱਗੇ।
ਨਾ ਨਾ ਤੂੰ ਨਹੀਂ
ਇੱਕ ਕੈਪਰੀ ਲੈ ਕੇ ਦੇ ਅੱਗੇ ਤੈਨੂੰ।
ਇਹ ਵੀ ਮੇਰਾ ਸਾਲਾ ਦੁਖਦਾ ਹੈ
ਕਮਰੀ ਸੂਟ।
ਇੱਥੇ ਆ ਇੱਥੇ ਕਾਗਜ਼ ਤੇ ਪਤਾ
ਮੈਨੂੰ ਅੱਜ ਜਰਦੇ ਦੇ ਪੁੜੇ ਲਿਆ ਦੀ ਓਏ।
ਬਾਪੂ ਪੁਰਾਣੇ ਜ਼ਮਾਨੇ 'ਚ ਤੁਸੀਂ ਪੱਤੇ ਬੰਨ੍ਹਦੇ ਹੁੰਦੇ ਸੀ ਨਿੱਕਰਾਂ ਦੀ ਥਾਂ ਤੇ ਪੱਤੇ ਬੰਨ੍ਹਦੇ ਹੁੰਦੇ ਸੀ।
ਪੱਤੇ ਬੰਦੇ ਇਸਮੇ
ਪਹਿਲਾਂ ਮੈਂ ਪੜ੍ਹਿਆ
ਹਾਂ ਪੜਿਆ ਤੂੰ ਤਾਂ
ਜਦੋਂ ਪੁੱਛ ਜਦੋਂ ਪੁੱਛ ਪਾ ਰਾ ਸੀਗਾ।
ਜੋ ਪੁਰਾਣਾ ਜ਼ਮਾਨਾ ਸੀ
ਪੁੱਛ ਜਦੋਂ ਪੁੱਛ ਪੁੱਛ ਪਾ ਦਾ ਰਾਜ ਸੀ।
ਪਤਾ ਨਹੀਂ ਤੂੰ ਜਮਿਆ ਸੀ ਮੰਨ ਜਮਿਆ ਸੀ।
ਜੰਗਲਾਂ 'ਚ ਰਹਿੰਦੇ ਸੀ ਜਦੋਂ।
ਹਾਂ ਮੈਂ ਤਾਂ ਰਹਿੰਦੇ ਜਗਨਾ ਦੇ ਤੁਸੀਂ ਰਹਿੰਦੇ ਹੋਵੋਗੇ।
ਜਦੋਂ ਪੁੱਛ ਪਾ ਰਾ ਸੀ ਮਾੜੂ।
ਬੱਚਾ ਦਾ ਚੱਲ ਕੁੜੀ ਦਾ ਖਾਸਮ ਕੋਈ ਚਾਚੀ ਦੀ ਬੋਲੀ ਇੱਕ ਪੜ੍ਹ ਲਿਆ ਕਰੋ।
ਇਹ ਗੱਲ ਸੁਣ ਲੈ ਬਾਪੂ ਮੈਂ ਕਿਤਾਬਾਂ 'ਚ ਪੜ੍ਹਿਆ ਪਹਿਲਾਂ ਬੰਦੇ ਬਾਂਦਰ ਹੁੰਦੇ ਸੀ।
ਉਹ ਭੈਣ ਦਾ ਕੰਡਾ ਹੀ ਹੈ ਕਿਤਾਬਾਂ।
ਇਹ ਬਣੇ ਤਾਂ ਬਾਂਦਰ ਦੀ ਨਸਲ ਤੋਂ ਹੀ ਆ ਬੰਦੇ ਮਾੜੂ।
ਪਹਿਲਾਂ ਬਾਂਦਰ ਸੀ ਆਪਾਂ ਫੇਰ ਬੰਦੇ ਬਣੇ ਆ।
ਬਾਬਾ ਬਾਂਦਰ ਜੀ ਜਨਮ ਤੋਂ ਹੁਣ ਜਾਊਂਗੇ।
ਨਹੀਂ ਨਹੀਂ ਉਹ ਗੱਲ ਨਹੀਂ।
ਨਹੀਂ ਨਹੀਂ ਬਾਂਦਰ ਬਾਂਦਰ ਹੀ ਜੰਮ ਜਾਊਂਗਾ।
ਨਹੀਂ ਨਹੀਂ ਬੰਦੇ ਬਣੇ ਆ ਬਾਅਦ 'ਚ।
ਫੁੱਦੀ ਜਾਂਦੇ ਤੁਹਾਡੀ ਭੈਣ ਦੀ ਲੰਨ ਤੁਹਾਡੇ ਕਾ ਜਮਾ ਭਾਈ ਫੁੱਦੀ ਜਾਂਦੇ ਬਾਂਦਰ ਸੀ ਤੇ ਪਹਿਲਾਂ।
ਅਸੀਂ ਕਿਉਂ ਤੁਸੀਂ ਸੀ ਪਹਿਲਾਂ ਬੁੜੇ ਬਜ਼ੁਰਗ ਬਾਂਦਰ।
ਸਾਡਾ ਸਾਲ ਦਾ ਬਾਂਦਰ
ਫੇਰ ਹੀ ਬਣਿਆ ਤੁਸੀਂ ਬੰਦੇ ਤਾਂ।
ਇਹ ਜਾ ਭੈਣ ਦਾ ਖਸਮਾ ਗੋਤੀਆਂ ਰਾਈਓ ਮਾਸਟਰ ਦੀ ਆਤ ਬਣੋਗੇ ਤੁਸੀਂ ਇਹ ਚੀਜ਼।
ਜੰਗਲਾਂ 'ਚ। ਪਹਿਲਾਂ ਜੰਗਲਾਂ 'ਚ ਰਹਿੰਦੇ ਸੀ।
ਆ ਜਿਹੜੀ ਤਿਆਰ ਹੋ ਗਈ ਇਹੀ ਚੀਜ਼ ਬਣੋਗੇ।
ਓਏ ਪਹਿਲਾਂ ਜੰਗਲਾਂ 'ਚ ਰਹਿੰਦੇ ਸੀ।
ਨਹੀਂ ਨਹੀਂ, ਇਹੀ ਬਣੋਗੇ ਤੂੰ ਮੈਨੂੰ ਹਰੀ ਦਾ ਪੁੱਛਣਾ ਜਾਣੀ ਜਦੋਂ ਤੁਸੀਂ ਹਾਂ ਉਂਗਲਾਂ ਤੇ ਚਲੋ ਇਹੀ ਚੀਜ਼ ਬਣੋਗੇ। ਭੈਣ ਦਾ ਖਸਮਾ ਭੱਜ ਦੀ ਜੂਣਾ
ਬੰ-
ਪਹਿਲਾਂ ਬਾਂਦਰ ਸੀ।
ਹੀ ਭੈਣ ਦੀ।
ਬੰਦੇ ਨੇ ਆਪਦੀ।
ਜਾਂ ਮੇਰੇ ਕੋਲ ਉੱਠ ਖੜਾ ਕਰ। ਜੀ ਜਾਂ ਨਾ ਮਾਂ ਦੇ ਮੁੱਕ ਗਈ ਜੀ।
ਮਾਨਸ ਦੇ ਤਾਂ ਮਗਰੋਂ ਬਣੀ ਹੈ।
ਹੱਥ ਭੈਣ ਦੀ ਲੰਨ ਲੈਣੀ ਜੜੀ ਵੇਖ ਲੈ ਜਾਉ ਸਕੇ।